ਹੈਲੋ YouTube family, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਮੇਰੇ ਚੈਨਲ ਵਿੱਚ। ਹਾਂਜੀ, ਸੋ ਮੌਸਮ ਤੁਸੀਂ ਦੇਖ ਸਕਦੇ ਹੋ ਜੀ। ਮੈਂ ਆਪਣਾ ਉੱਠ ਕੇ ਹੇਅਰ do ਵਗੈਰਾ ਕਰ ਰਹੀ ਸੀ, ਹੇਅਰ ਦੇ ਰਿਲੇਟਿਡ ਵੀਡੀਓ ਬਣਾ ਰਹੀ ਸੀ, ਤਾਂ ਮੈਂ ਸੋਚਿਆ ਪਾਰਕ 'ਚ ਜਾਂਦੇ ਹਾਂ, ਥੋੜ੍ਹਾ ਜਿਹਾ ਇੰਜੋਇਮੈਂਟ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਮੈਂ ਕੋਠੇ ਉੱਪਰ ਸੀ, ਵੀਡੀਓ ਨੂੰ ਵਲੌਗ ਨੂੰ ਕੀਤਾ ਸਟਾਰਟ। ਇੱਥੋਂ ਦਾ ਤੁਸੀਂ ਵਿਊ ਚੈੱਕ ਕਰ ਸਕਦੇ ਹੋ ਸਾਰਾ। Then ਉਸ ਤੋਂ ਬਾਅਦ ਮੈਂ ਨੀਚੇ ਆਈ, ਨੀਚੇ ਆਉਣ ਸਰ ਹੀ ਪਾਰਕ ਜਾਣ ਦੀ ਮੇਰੀ ਪਲੈਨਿੰਗ ਸੀਗੀ। ਸੋ ਪਾਰਕ 'ਚ ਬੱਚੇ ਸੀ, ਉੱਥੇ ਆਪਾਂ ਕੀਤਾ ਇੰਜੋਏ। ਸੋ ਵੀਡੀਓ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੀਓ। ਸੋ ਦੇਖ ਸਕਦੇ ਹੋ ਤੁਸੀਂ, ਮੈਂ ਜਾ ਰਹੀ ਸੀ ਪਾਰਕ। ਕਾਫੀ ਟਾਈਮ ਬਾਅਦ ਮੈਂ ਚੱਲੀ ਸੀ ਇਹ ਪਾਰਕ ਦੇ ਵਿੱਚ। ਵਿਊ ਬਹੁਤ ਵਧੀਆ ਸੀਗਾ ਅੱਜ ਅਤੇ ਨਾਲੇ ਮੇਰੇ ਕੋਲ ਟਾਈਮ ਵੀ ਸੀ ਅੱਜ ਜਾਣ ਦਾ ਪਾਰਕ ਦੇ ਵਿੱਚ। ਤਾਂ ਮੈਂ ਆਪਣਾ ਪਾਰਕ ਜਾਣ ਲਈ ਹੋ ਗਈ ਸੀ ਰੈਡੀ ਅਤੇ ਆਪਣਾ ਜਾ ਰਹੀ ਸੀਗੀ।
Everyone, ਆਪਾਂ ਜਾ ਰਹੇ ਹਾਂ ਜੀ ਪਾਰਕ ਦੇ ਵਿੱਚ ਤੇ ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ ਤੁਸੀਂ। ਸੋ ਆਪਾਂ ਪਹੁੰਚ ਚੁੱਕੇ ਹਾਂ ਪਾਰਕ ਦੇ ਵਿੱਚ। ਇੰਨੀ ਸੋਹਣੀ ਹਵਾ ਚੱਲਦੀ ਪਈ ਹੈ ਨਾ, ਬਹੁਤ ਵਧੀਆ ਵਿਊ ਹੈ। ਸੋ Everyone, ਵਿਊ ਚੈੱਕ ਕਰੋ ਤੁਸੀਂ, ਬਹੁਤ ਨਾਈਸ ਹੈ। ਇੱਧਰ ਦੇਖੋ, ਹਵਾ ਚੱਲ ਰਹੀ ਹੈ। ਕਿੰਨੇ ਟਾਈਮ ਬਾਅਦ ਮੈਂ ਪਾਰਕ 'ਚ ਆਈ ਹਾਂ। ਮੇਰੀ ਰੀਸ ਨਾਲ ਨਸੀਲਾ ਵੀ ਪਹੁੰਚ ਚੁੱਕੀ ਹੈ ਪਾਰਕ 'ਚ। ਐਂਟਰੀ ਨਸੀਲਾ ਨੇ ਕਰ ਲਈ ਹੈ। ਨਸੀਲਾ, ਆਜਾ। ਆਈ ਤਾਂ ਪਹਿਲਾਂ ਹੀ ਪਈ, ਹੋਰ ਅੱਗੇ ਕੀ ਆਵੇ, ਵਾਪਸ ਗਈ। ਹੁਣ ਨਹੀਂ ਉਹ ਆਂਦੀ। ਓ ਮਾਈ ਗॉड, ਨਸੀਲਾ ਪਤਾ ਨਹੀਂ ਕਿਹਨੂੰ ਘੂਰ ਘੂਰ ਕੇ ਦੇਖਦੀ ਪਈ, ਕਿਸੇ ਨੂੰ ਪੈ ਹੀ ਨਾ ਜਾਵੇ। ਸੋ ਹਾਂਜੀ, ਕਹਿੰਦੇ ਆਪਾਂ ਬਹੁਤ ਟਾਈਮ ਬਾਅਦ ਆਏ ਆ ਜੀ ਪਾਰਕ ਦੇ ਵਿੱਚ। ਵੈਸੇ ਹੀ ਮੈਂ ਤਾਂ ਘੁੰਮਣ ਆਈ ਆ, ਦੇਖ ਸਕਦੇ ਆ ਕਾਫੀ ਟਾਈਮ ਬਾਅਦ ਮੇਰਾ ਟਾਈਮ ਲੱਗਿਆ। ਸੋ Everyone, ਯਹਾਂ ਪਰ ਹਮ ਲੈ ਰਹੇ हैं ਝੂਟੇ। ਆਪਣੀ ਟੀਮ ਕਿੱਥੇ ਆ ਖੇਡਣ ਵਾਲੀ? ਝੋਨਾ ਨਾ ਹਾਲੇ ਕਣਕਾਂ ਤਾਂ ਬੜੀਜ ਲੈਂਦੇ, ਝੋਨਾ ਵੀ ਲੱਗ ਜਾਏਗਾ। ਅੱਛਾ, ਸੋ ਹੇ Everyone, ਇੱਥੇ ਬੱਚੇ ਖੇਲ ਰਹੇ ਨੇ ਤੇ ਅਸੀਂ ਸਾਰੇ ਜਾਣੇ ਇਕੱਠੇ ਖੇਡਦੇ ਹੁੰਨੇ ਆ, ਬਟ ਅੱਜ ਮੇਰਾ ਟਾਈਮ ਲੱਗਾ, ਮੈਂ ਕਾਫੀ ਟਾਈਮ ਬਾਅਦ ਆਈ ਹਾਂ ਅੱਜ ਪਾਰਕ ਦੇ ਵਿੱਚ। ਇੱਧਰ ਤੁਸੀਂ ਦੇਖ।
ਸੋ ਹਾਂਜੀ Everyone, ਮੈਂ ਬੈਠੀ ਹੋਈ ਸੀ ਜੀ ਪੀਂਘ ਤੇ। ਇੱਧਰ ਤੁਸੀਂ ਦੇਖ ਸਕਦੇ ਹੋ ਬੱਚੇ ਆਏ ਹੋਏ ਸੀ ਖੇਲਣ। ਸੋ ਜਦੋਂ ਮੇਰਾ ਟਾਈਮ ਲੱਗਦਾ ਹੈ, ਮਤਲਬ ਮੈਂ ਫ੍ਰੀ ਹੋ ਕੇ ਜਦੋਂ ਆਉਂਦੇ ਹੁੰਦੇ ਨਾ, ਅਸੀਂ ਸਾਰੇ ਜਾਣੇ ਇਕੱਠੇ ਖੇਡਦੇ ਹੁੰਦੇ ਹਾਂ। ਸਾਰੇ ਛੋਟੇ ਵੱਡੇ ਬੱਚੇ, ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਕੁਛ ਨਾ ਕੁਛ ਖੇਡਦੇ ਹੁੰਦੇ ਹਾਂ। ਸੋ ਇੱਥੇ ਮੈਂ ਬੱਚੇ ਨਾਲ ਗੱਲ ਕਰ ਰਹੀ ਸੀਗੀ ਅਤੇ ਆਪਣਾ ਮੇਰੇ ਤੋਂ ਬੈਠੀ ਤੋਂ ਝੂਟੇ ਨਹੀਂ ਲਏ ਜਾ ਰਹੇ ਸੀਗੇ ਅਤੇ ਮਤਲਬ ਉੱਥੇ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਮੈਨੂੰ ਝੂਟੇ ਦਿਓ। ਮੈਨੂੰ ਕਹਿੰਦੇ ਦੀਦੀ ਤੁਸੀਂ ਫੋਨ ਫੜ ਕੇ ਰੱਖੋ, ਫੋਨ ਨਾ ਆਪਣਾ ਸੱਟ ਲਿਓ। ਮੈਂ ਕਿਹਾ ਨਹੀਂ, ਫੋਨ ਨਹੀਂ ਮੈਂ ਸੱਟਦੀ। ਅਤੇ ਇੱਥੇ ਫੋਨ ਵੈਸੇ ਡਿੱਗੀ ਹੀ ਜਾਣਾ ਸੀਗਾ। ਅਤੇ ਲਾਸਟ ਤੱਕ ਬਣੇ ਰਹੀਓ। ਅਤੇ ਉਸ ਤੋਂ ਬਾਅਦ ਅਸੀਂ ਇੱਧਰ ਦੇਖ ਸਕਦੇ ਹੋ ਫੋਨ ਡਿੱਗ ਜਾਣਾ ਸੀ, ਪਰ ਫਿਰ ਵੀ ਅਸੀਂ ਬਚ ਗਏ।
ਉਹ ਜਿੱਤੇਗਾ।
ਮੈਂ ਕਿੱਥੇ ਰੱਖਾਂ?
ਸੋ ਹੇ ਪੰ ਕਿੰਨੇ ਜਾਣੇ?
ਪੰਜਾਂ ਦੋ ਅ, ਪੰਜ ਜਣੇ ਦੋ ਗਏ ਤੇ ਪੰਜਾਂ ਦੋ ਗਏ।
ਪੰਜ ਜਣੇ ਆ।
ਨਹੀਂ ਨਹੀਂ, ਕਿੰਨੇ ਜਾਣੇ ਤੁਸੀਂ ਉਹ ਕਰੋਗੇ ਨਾ ਪਹਿਲਾਂ?
ਆ ਤੂੰ ਹੀ ਆ, ਪੰਜਾਂ ਦੋ ਜਣੇ।
ਚਾਰ ਚਾਰ ਜਾਣੇ ਯਾਰ, ਚਾਰ ਚਾਰ ਜਾਣੇ।
ਉਹ ਚਾਰ ਜਣੇ ਕਿੱਧਰ? ਪੰਜਾਂ ਦੇ ਦੋ ਜਣੇ ਲੈਣਗੇ।
ਚੱਲ
ਚੱਲ ਅਸੀਂ
ਅਸੀਂ ਉਹ ਕੌਣ
ਅਸੀਂ ਤਾਂ
ਦੋਵੇਂ ਗਏ ਗਏ ਆ।
ਹੈ?
ਉਹ ਅਸੀਂ ਹੁਣ ਸਾਡੀ ਵੀ ਵਾਰੀ।
ਬਦਮਾਸ਼ੀ ਕਰਦਾ ਹੈ, ਗਰੀ ਕਰਦਾ। ਮੈਂ ਗਿਆ, ਹੋ ਗਿਆ। ਅਬ ਮੇਰੀ ਵਾਰੀ ਨਾ ਬਸ ਮੈਂ ਗਿਆ। ਵਾਰੀ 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 ਪਹਿਲਾਂ ਹੀ ਆਖਿਆ ਤੇਰੇ ਵਾਰੀ ਹੋਣਾ।
ਸੋ ਹੇ Everyone, ਮੇਰੀ ਵਾਰੀ ਹੈ। ਚਲੋ ਲੁਕੋ ਸਾਰੇ ਜਾਣੇ।
ਹੇ Everyone, ਉਸ ਤੋਂ ਬਾਅਦ ਮੇਰੀ ਵਾਰੀ ਆ ਗਈ ਸੀਗੀ। ਅਸੀਂ ਖੇਲਣ ਲੱਗੇ ਸੀ ਜੀ ਲੁਕਣ ਮੀਚੀ, ਅਤੇ ਮੈਂ ਉਹਨਾਂ ਨੂੰ ਕਹਿ ਰਹੀ ਸੀ ਤੁਸੀਂ ਲੁਕ ਜਾਓ ਸਾਰੇ ਜਣੇ, ਮੈਂ ਵਾਰੀ ਦੇ ਕੇ ਆਉਂਦੀ ਹਾਂ। Then ਉਸ ਤੋਂ ਬਾਅਦ ਪਾਰਕ ਦੇ ਵਿੱਚ ਆਣ ਕੇ ਬੱਚਿਆਂ ਦੇ ਨਾਲ ਬਸ ਆਪਾਂ ਵੀ ਬੱਚੇ ਹੀ ਬਣ ਜਾਣੇ। ਖੇਡਣਾ ਵੀ ਜ਼ਰੂਰੀ ਹੈ ਯਾਰ ਲਾਈਫ 'ਚ, ਜਿੰਨਾ ਵੀ ਵੱਡਾ ਕੰਮ ਕਰਦੇ ਨਾ, ਬਸ ਆਪਣਾ ਬਚਪਨਾ ਖੇਲਣਾ ਨਾ ਛੱਡੋ। ਮੈਂ ਤਾਂ ਇਹੀ ਸਾਰਿਆਂ ਨੂੰ ਮੈਸੇਜ ਦਿੰਦੀ ਹਾਂ। ਮੇਰਾ ਤਾਂ ਹਾਲੇ ਵੀ ਮੈਂ ਖੇਲਦੀ ਵੀ ਹਾਂ, ਆਪਣਾ ਕੰਮ ਵੀ ਕਰਦੀ ਹਾਂ ਸਭ ਕੁਛ, ਪਰ ਮੈਂ ਆਪਣਾ ਬਚਪਨਾ ਨਹੀਂ ਛੱਡ ਸਕਦੀ ਹੈ ਨਾ। ਤਾਂ ਕਰਕੇ ਮੈਂ ਉਸ ਤੋਂ ਬਾਅਦ ਵਾਰੀ ਦੇ ਰਹੀ ਸੀ, ਬਾਹਰ ਬੋਲ ਰਹੀ ਸੀ, ਪਰ ਮੈਂ ਸੋਚਿਆ ਕਿ ਉੱਪਰ ਵੋਇਸ ਕਵਰ ਕਰ ਦੇਵਾਂ। ਮੈਂ ਪੰਜਾਹ ਗਿਣ ਰਹੀ ਸੀ ਬਾਹਰ, ਉਹ ਸਾਰੇ ਜਾਣੇ ਲੁੱਕ ਚੁੱਕੇ ਸੀਗੇ। ਤਾਂ ਮੈਂ ਉਹਨਾਂ ਨੂੰ then ਅੱਗੇ ਲੱਭਣਾ ਸੀ ਜਾ ਕੇ ਪਾਰਕ 'ਚ, ਮਤਲਬ ਕਿ ਕਿੱਥੇ ਲੁਕੇ ਆ। ਬਹੁਤ ਈਜ਼ੀ ਆ ਲੱਭਣਾ ਪਾਰਕ ਦੇ ਵਿੱਚ ਤੋਂ। ਅਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਲੱਭਾਂਗੀ, ਵੀਡੀਓ ਦੇ ਨਾਲ ਬਣੇ ਰਹੀਓ।
ਐਕਸਪ੍ਰੈਸ ਜਸ਼ਨ ਕੋਈ ਹੈਗਾ ਅੰਦਰ, ਇੱਕ ਹੋਰ ਹੈਗਾ। ਸੋ ਇੱਕ ਜਣਾ ਤਾਂ ਫੜਿਆ ਗਿਆ, ਹੁਣ ਦੂਸਰੇ ਦੀ ਵਾਰੀ, ਦੂਸਰਾ ਵੀ ਅੰਦਰ ਹੀ ਲੁਕਿਆ ਹੋਇਆ। ਐਕਸਪ੍ਰੈਸ ਗੁਰਦਾਸ ਆ ਜਾ ਬਾਹਰ, ਬਾਹਰ ਆਇਆ। ਐਕਸਪ੍ਰੈਸ ਨੂਰ ਆਇਆ ਬਾਹਰ।
ਓ ਯਾਰ, ਨਹੀਂ ਹੋਣਾ ਇਹ ਮੇਰਾ।
ਸੋ Everyone, ਤਿੰਨ ਜਣੇ ਫੜੇ ਗਏ, ਹੁਣ ਵਾਰੀ ਚੌਥੇ ਦੀ ਹੈ, ਉਹ ਵੀ ਇੱਥੇ ਕਿਤੇ ਹੋਵੇਗਾ। ਐਵੇਂ ਮੈਂ ਤੁਹਾਡੇ ਤੇ ਕਿਵੇਂ ਯਕੀਨ ਕਰ ਲਾਂ? ਹਾਂ, ਐਕਸਪ੍ਰੈਸ ਏਕਮ ਆਇਆ ਬਾਹਰ, ਆਇਆ ਆਇਆ। ਵਾਰੀ ਕਿੰਦੀ ਏ? ਵਾਰੀ ਇਹਦੀ ਏ। ਵਾਰੀ ਦੇ ਕੇ ਆਓ, ਹੁਣ ਅਸੀਂ ਲੁਕੀਏ। ਚਲੋ ਆ ਮੋਟਾ ਵਾਰੀ ਦੇ ਕੇ ਆ, ਹੁਣ ਸਾਡੀ ਵਾਰੀ ਏ।
ਵੇਖੀ ਨਹੀਂ ਵੇਖੀ ਨਾ।
ਉਹ ਉਹਦੀ ਵਾਰੀ, ਹੁਣ ਅਸੀਂ ਲੁਕਾਂਗੇ। ਲੁਕੋ। ਸੋ Everyone, ਹੁਣ ਅਸੀਂ ਲੁਕਦੇ ਆ, ਵਾਰੀ ਦੇਣ ਗਿਆ। ਇੱਕ ਮਿੰਟ, ਇੱਥੇ ਲੁਕ ਜੀਏ। ਉਹ ਆ ਗਈ, ਪਿੱਛੇ ਬਹਿ ਆ ਫਿਰ। ਸੋ Everyone, ਹੁਣ
ਹਾਂ, ਤੂੰ ਮੈਨੂੰ ਦਿਖੀ ਨਹੀਂ, ਦਿਖੀ ਨਹੀਂ ਮੈਨੂੰ ਤਾਂ।
ਸੋ ਫੜੇ ਗਏ ਅਸੀਂ, ਬਾਕੀ ਦੋ ਰਹਿ ਗਏ, ਉਹਨਾਂ ਨੂੰ ਵੀ ਫੜ।
ਉਹ ਫੜੀਜ ਗਏ।
ਫੜੀਜ ਗਏ। ਸੋ Everyone, ਅਸੀਂ ਫੜੇ ਗਏ, ਹੁਣ ਵਾਰੀ ਹੈ ਜੀ ਏਕਮ ਦੀ। ਏਕਮ, ਵਾ- ਵਾਰੀ ਤੇ ਕਿਹਾ ਚੱਲ। ਸੋ Everyone, ਹੁਣ ਵਾਰੀ ਦੇਣ ਗਿਆ ਹੋਇਆ ਹੈ ਏਕਮ। ਆ ਜਾ।
ਦੀਦੀ ਐਕਸਪ੍ਰੈਸ।
ਐਕਸਪ੍ਰੈਸ। ਓ ਯਾਰ, ਇੱਥੇ ਤਾਂ ਲੱਭਿਆ ਹੀ ਜਾਣਾ ਸਾਰਿਆਂ ਨੇ। ਸਾਰੇ ਜਾਣੇ ਬਾਹਰ ਆਓ, ਕੁਛ ਹੋਰ ਖੇਲੀਏ। ਸੋ ਆਪਾਂ ਕਰਨ ਲੱਗੇ ਹਾਂ ਜੀ ਖੇਡ ਚੇਂਜ। ਆਪਣਾ ਖੇਡ ਚੇਂਜ ਕਰੀਏ, ਇੱਥੇ ਤਾਂ ਲੱਭੇ ਹੀ ਜਾਣਾ। ਸਪੈਦੇ ਥੱਲੇ ਹੋ ਗਿਆ, ਇੱਥੇ ਹੋ ਗਿਆ, ਇੱਥੇ ਬਹੁਤ ਆਸਾਨੀ ਨਾਲ ਆਪਾਂ ਲੱਭੇ ਜਾਣਾ। ਨਹੀਂ। ਹਮ।
ਆਇਆ।
ਮਰ ਜੋ ਗਿਆ ਵੀ ਰੋਤਾ
ਅਸੀਂ ਰੋਜ਼ ਖੇਡਦੇ ਆ।
ਨਹੀਂ ਤੋੜਦਾ, ਆਇਆ।
ਨਹੀਂ।
ਤੁਸੀਂ ਖੇਡ ਕੇ ਦਿਖਾਓ, ਮੈਂ ਤੁਹਾਨੂੰ ਵੇਖਦੀ ਹਾਂ। ਚਲੋ।
ਚਲੋ ਓਏ, ਆਇਆ।
ਆਇਓ, ਮੈਂ ਨੀ ਥੱਲੇ ਹੋਣਾ ਸੀ, ਪਹਿਲੀ ਗੱਲ ਜੀ ਮੈਂ ਚੂੜਾ ਤੋੜਨਾ।
ਓ ਭਰਾਵਾ, ਨਹੀਂ ਇਹਨੂੰ ਚੱਲੋ ਗੁਰਦਾਸ, ਆਇਓ।
ਉਹ ਡਰੀ ਜਾਂਦੇ ਆ, ਰਹਿਣ ਦੇ।
ਆਇਓ ਗੁਰਦਾਸ ਵੀਰ ਜੀ।
ਚਲੋ ਖੇਡ ਕੇ ਵਿਖਾਓ ਫਿਰ, ਮੈਂ ਵੇਖਦੀ ਹਾਂ ਕਿਵੇਂ।
ਚਲੋ, ਉਹ ਕੰਧਾ ਲੱਗ ਜਾ ਕੇ।
ਉਹ ਕਾਹਦੇ ਨਾਲ ਲੱਗੋ ਜਾ ਕੇ।
ਮੈਂ ਤਾਂ ਨਹੀਂ ਲੱਗਦਾ,
ਚੱਲ ਏਕਮ।
ਆ ਆ ਇੱਕ ਵੀ ਮੇਰੀ ਗੱਲ ਸੁਣ, ਇੱਕ ਮੀ ਜੇ ਇਹਦੇ ਉੱਤੇ ਬੈਠੇ।
ਮੈਂ ਨੀ, ਤੂੰ ਜਾ। ਮੈਂ ਨੀ, ਤੂੰ ਜਾ।
ਨਹੀਂ ਕੁਝ ਹੁੰਦਾ, ਇਹਨਾਂ ਭਾਰ ਨਹੀਂ ਕਹਿੰਦਾ।
ਯਾਰ ਤੂੰ ਜਾ, ਤੇਰਾ ਜਾ ਪਰ ਤੂੰ ਚੱਲ।
ਮੈਂ ਦੇਗਾ ਤੀਹ ਕਿਲੋ ਦਾ ਸਾਰਾ।
ਲੰਮਾ ਆ ਦੋ ਤੀਹ ਕਿਲੋ, ਸੱਠ ਕਿਲੋ ਦਾ।
ਮੈਂ ਤੀਹ ਗ੍ਰਾਮ ਦੇਗਾ ਸਾਰਾ।
ਚਲੋ ਯਾਰ, ਇੱਕ ਵਾਰੀ ਫਿਰ।
ਉਹਦੀ ਤਾਂ ਜਮਾ ਚੁੱਟਣੀ ਨਿਕਲ ਜਾਣੀ।
ਆ ਕਿ ਤੂੰ ਲਾ ਦੀ।
ਜਿਹੜਾ ਨਹੀਂ, ਦੱਸ ਪਹਿਲਾਂ।
ਤੁਸੀਂ ਖੇਡ ਕੇ ਦਿਖਾਓ ਫਿਰ ਖੇਡਦੇ।
ਲੁਕੜ ਵਿੱਚ ਖੇਡਦੇ।
Everyone, ਉਸ ਤੋਂ ਬਾਅਦ ਅਸੀਂ ਖੇਡ ਨੂੰ ਕੀਤਾ ਚੇਂਜ। Then ਉਸ ਤੋਂ ਬਾਅਦ ਇੰਜੋਇਮੈਂਟ ਕਰਨ ਤੋਂ ਬਾਅਦ ਮੈਂ ਆ ਚੁੱਕੀ ਸੀ ਘਰ। ਜੇਕਰ ਨਵੇਂ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ। ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ। ਸੋ ਹਾਂਜੀ, ਇੰਜੋਏ ਕਰਕੇ ਬਹੁਤ ਵਧੀਆ ਲੱਗਾ ਸੀਗਾ। ਸਾਰੇ ਮੇਰੇ ਮਤਲਬ ਕਿ ਲਾ ਲਓ ਅਸੀਂ ਜਦੋਂ ਵੀ ਛੁੱਟੀ ਹੁੰਦੀ ਹੈ, ਚਾਹੇ ਕੋਈ ਮਤਲਬ ਫ੍ਰੀ ਹੁੰਦੇ ਆ ਨਾ, ਪਾਰਕ 'ਚ ਸਿਰਫ ਅਸੀਂ ਸਾਰੇ ਜਾਣੇ ਰਲ ਕੇ ਖੇਡਦੇ ਹੀ ਹੁੰਦੇ ਹਾਂ ਕੁਛ ਨਾ ਕੁਛ। ਸੋ ਨੈਕਸਟ ਟਾਈਮ ਜ਼ਰੂਰ ਮੈਂ ਤੁਹਾਨੂੰ ਆਪਣਾ ਸ਼ੇਅਰ ਕਰੂੰਗੀ ਖੇਡ ਆਪਣਾ ਪ੍ਰੋਪਰ। ਅਤੇ then volleyball ਮੇਰਾ ਫੇਵਰੇਟ ਹੈ, ਉਹ ਅਸੀਂ ਲਾਸਟ 'ਤੇ ਖੇਡਣ ਲੱਗ ਪਏ ਸੀਗੇ। ਅਤੇ ਆਪਾਂ ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ। ਤਾਂ ਅੱਜ ਦੀ ਵੀਡੀਓ ਇੰਨੀ ਹੀ ਹੈ।